ਸਤਿ ਸ੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ। ਸੰਗਤਾਂ ਆਈਆਂ ਆਨੰਦਪੁਰ ਤੋਂ।
ਕਹਿਣਾ ਸੀ ਯਾਤਰੀਗਣ ਆ ਗਏ ਆਪਣੇ।
ਹਾਂ। ਹਾਂ। Live.
ਓਏ।
ਅੱਛਾ।
ਲੈ ਹੁਣ ਵਰਤਾ ਦੇ, ਸੰਗਤ ਇੱਥੇ ਹੀ ਹੈ। ਹੁਣ ਤੇਰਾ ਜੀ ਨੀ ਕਰਦਾ। ਹੋ ਗਿਆ ਨਾ, ਤੇ ਬਾਪੂ ਦੋਵੇਂ ਹੁਣ ਪੁੱਛਣ ਡਏ, ਹਾਂ, ਤੇਰਾ ਨਾਂ ਕੀ ਹੈ?
ਲਓ ਜੀ, ਅਨੰਦਪੁਰ ਤੋਂ ਸੰਗਤਾਂ ਆਈਆਂ ਨੇ ਦਰਸ਼ਨ ਮੇਲੇ ਕਰਕੇ ਤੇ ਸੀਰਤ ਵੀ। ਹਾਂ ਸੀਰਤ, ਕਿੱਥੋਂ ਆਇਆ?
ਕੀ ਕਹਿੰਦੇ ਆ, ਨਾਮ ਚੇਤਾ ਭੁੱਲ ਗਿਆ।
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ। 2 ਦਿਨ ਰਹਿ ਗਏ।
ਕਿਹੜੇ ਕਿਹੜੇ ਗੁਰਦੁਆਰੇ?
ਪਾਸੇ ਹੋ ਜਾ ਕਰ।
ਕੈਂਡੀਆਂ ਖੋਲਣ ਲੱਗੇ ਆ। ਬਸ ਕੈਂਡੀਆਂ ਵਰਤਾਨੀਆਂ ਸੀ ਤੇ ਕੈਂਡੀਆਂ ਰਹਿ ਗਈਆਂ।
ਇਹ ਕੈਂਡੀਆਂ ਨੇ?
ਹੁਣ ਇੱਥੇ ਵਰਤਾਨੀਆਂ ਮੈਂ ਇਹਨੂੰ।
ਵਰਤਾਓ ਫਿਰ ਕੈਂਡੀਆਂ। ਠੀਕ ਹੈ। ਹਾਂ। ਹਾਂਜੀ ਪੁੱਤ, ਹਾਂਜੀ।
ਸਾਰਿਆਂ ਨੂੰ ਦੋ ਦੋ ਮਿਲਦੀਆਂ।
ਅੱਛਾ, ਇਹ ਪ੍ਰਸ਼ਾਦ ਨੇ? ਲਓ ਜੀ, ਮੈਨੂੰ ਵੀ ਦਿਓ। ਇਹ ਕਿੱਥੋਂ ਲਈਆਂ ਸੀ? ਰਸਤੇ? ਨਾ ਪੁੱਤ ਨਾ। ਓਹੋ। ਟੌਫੀਆਂ। ਆ ਭੂਆ, ਕਿਵੇਂ, ਗਗਨ ਵੀ ਗਿਆ ਕਿ ਨਹੀਂ?
ਨਹੀਂ, ਗਗਨ ਘਰੇ ਸੀ।
ਅੱਛਾ, ਕਿਹੜੇ ਕਿਹੜੇ ਗੁਰਦੁਆਰੇ?
ਸਾਰੇ ਵੇਖ ਕੇ ਆਏ।
ਅੱਛਾ।
ਆਏ, ਆਏ ਜੀ, ਆਏ, ਆਏ, ਆਏ।
ਦੂਜੇ ਘਰੇ ਚਲੇ ਗਏ ਸਿੱਧਾ ਹੀ ਬੱਸ ਤੋਂ ਉਤਰ ਕੇ। ਭੂਆ, ਇੱਥੇ ਆਓ ਕੁਰਸੀ ਤੇ। ਮਾਰ ਕੇ ਖੁੱਲ੍ਹ ਕੇ ਬੈਠੋ ਜੀ।
ਹੌਲੀ ਹੌਲੀ ਤੁਹਾਨੂੰ ਵੀ ਖਵਾਉਂਦੇ ਆ।
ਦਾਦੀ ਬੂਆ, ਕੈਂਡੀਆਂ ਲਵੋ। ਠੀਕ ਹੈ। ਤੈਨੂੰ ਸ਼ਾਮ ਦਾ ਉਡੀਕਦਾ ਪਿਆ ਫਤਿਹ।
ਵੇਖ ਲਾ, ਖੁਸ਼ ਹੋ ਗਏ।
ਹੱਸਦਾ ਹੈ ਸਵੇਰ ਦਾ, ਵਧੀਆ।
ਦਾਦੀ, ਮਿਲ ਗਏ ਸਾਨੂੰ।
ਪਹਾੜੀ ਇਲਾਕਾ ਕਿਵੇਂ ਲੱਗਾ? ਵਧੀਆ।
ਕਿਹੜੀ ਮਾਸੀ?
ਮੇਰਾ ਗੁੱਗੂ, ਮੇਰਾ ਗੁੱਗਲੂ, ਗੁੱਗਲੂ, ਗੁੱਗਲੂ। ਹਾਏ, ਮੈਨੂੰ ਚਿਪੜੀ ਦੇ ਉੱਤੇ।
ਆਏ ਕਰੋ ਨਾਨੀ ਦੋਹਤਰੀ ਜੋਧਪੁਰ ਹੈ।
ਸਹੀ ਗੱਲ ਈ, ਸਵੇਰ ਤੱਕ ਪਹੁੰਚ ਹੀ ਜਾਓਗੇ, ਹੈਂ? ਹੁਣੇ ਤੁਰ ਪਵੋ।
ਕਿੰਨੇ ਚਿਰਾਂ ਬਾਅਦ ਦੇਖੇ ਅਨੰਦਪੁਰ?
ਹਾਂ। ਉਹ ਕਾਕਾ ਨਹੀਂ ਗਿਆ ਆਪਣਾ? ਕਿਉਂ? ਠੀਕ ਹੈ। ਅੱਛਾ। ਹਾਂ।
ਇਸ਼ਨਾਨ ਕੀਤਾ ਸੀ।
ਠੀਕ।
ਪੌੜੀ ਤੇ ਕੀਤਾ ਸੀ ਪਾਣੀ।
ਅੱਛਾ, ਉਹ ਮੇਰੀ ਗੱਲ ਸੁਣ, ਇੱਧਰ ਆ। ਉੱਥੇ ਵੀ ਗਿਆ ਸੀ ਜਿੱਥੇ ਉਹ ਡੂੰਘੀਆਂ ਨੀਚੇ ਪੌੜੀਆਂ ਹੁੰਦੀਆਂ ਨੇ ਥੱਲੇ ਜਾ ਕੇ, ਬਾਉਲੀ ਸਾਹਿਬ?
ਬਾਉਲੀ ਸਾਹਿਬ ਜਿੱਥੇ
ਪੌੜੀਆਂ ਪੌੜੀਆਂ ਜਿੱਥੇ ਨੀਚੇ ਜਾ ਕੇ।
ਜਿੱਥੇ 135 ਪੌੜੀਆਂ।
ਹਾਂ।
ਗਿਆ ਸੀ।
85, ਉਹ ਪਤਾ ਨਹੀਂ 86 ਹੋਣੀ।
ਅਜੂਬਾ ਦੇਖਣ ਵੀ ਗਿਆ ਸੀ, ਪਰ ਫੋਟੋਆਂ ਨਹੀਂ ਦੇਖੀਆਂ।
ਅਜੂਬਾ ਦੇਖਿਆ ਸੀ? ਠੀਕ ਹੀ ਹੈ।
ਪਰ ਫੋਟੋਆਂ ਨਹੀਂ ਦੇਖੀਆਂ।
ਪਹਾੜ ਹੈਗੇ ਸੀ, ਪਹਾੜ ਉੱਥੇ?
ਪਹਾੜ ਹੈਗੇ ਸੀ, ਅਸੀਂ ਬੱਸ 'ਚ ਗਏ ਸੀ ਪਹਾੜ ਉੱਥੇ।
ਅੱਛਾ।
ਪਤਾ ਨਹੀਂ ਚੱਲਿਆ ਕਦੋਂ ਵਾਪਸ ਆ ਗਏ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਪਹਾੜਾਂ ਤੇ ਵੀ ਗਏ।
ਰੋਟੀਆਂ ਪੱਕਦੀਆਂ ਨੇ। ਹੋਰ ਕਾਕੇ ਦੱਸ, ਕੀ ਕੀ ਦੇਖ ਕੇ ਆਇਆ?
ਬਾਬਾ ਜੀ ਦੀ ਵੀ ਫੋਟੋ ਲੈ ਕੇ ਆਇਆ, ਆਪ ਕਰਤਾ, ਆਪ ਕਿਆ।
ਅੱਛਾ।
ਸਾਰਾ ਕੁਝ ਦਿਖਾਣਾ। ਆਏ ਫਸਟ ਮੇਰਾ ਫੈਨ।
ਸਪੋਰਟ ਰੱਖੀਂ ਇਹਨੂੰ, ਛੋਟਾ ਹੈ ਜੇ। ਇਹ ਲੱਕ ਦਾ ਸਪੋਰਟ ਰੱਖੀਂ ਪੂਰੀ।
ਆਹ ਦੇਖੋ, ਆਹ ਮੇਰਾ ਫੈਨ।
ਇਹ ਖਲੋਂਦਾ ਖਲੋਂਦਾ ਕੋਈ ਨਹੀਂ।
ਫੈਨ।
ਇਹ ਸੂਟ ਖਰੀਦ ਕੇ ਲਿਆਈ?
ਉਹ ਫੈਨ।
ਮੇਰੀ ਗੱਲ ਸੁਣੋ, ਜੇ ਉੱਥੇ ਡੰਮੀ ਤੇ ਆ ਲੱਗਾ ਹੁੰਦਾ ਤੇ ਮੈਂ
ਅੱਛਾ, ਇਹ ਬੈਂਡ ਉਹਦੇ ਨਾਲ ਚੱਲਦਾ ਹੋਣਾ, ਸੈੱਲ ਨਾਲ। ਸੈੱਲ ਨਾਲ ਚੱਲਦਾ ਹੋਣਾ ਨਾ।
ਮੈਂ ਲੈ ਕੇ ਗਈ ਆਂ।
ਇਹ ਪੁੱਤ ਚਾਰਜਰ ਹੈ, ਨਾਲ ਚਾਰਜਰ ਮਿਲਿਆ।
5 ਮਿੰਟਾਂ 'ਚ ਸੂਟ ਬਣਾ ਕੇ।
ਚਾਰਜਰ ਦੇ ਅੰਦਰ।
ਉਹ ਦੂਜਾ ਛੱਲਾ ਹੋਣਾ ਹੈ।
ਆ ਕੀ ਹੈ?
ਸਟਿੱਕਰ।
ਫੋਨ ਵੱਜਣ ਡਿਆ।
ਇਹ ਸਟਿੱਕਰ ਨੇ ਇਹ, ਫਿਰ ਮੈਂ ਦੱਸੂਗਾ ਕਿਵੇਂ ਲੱਗ ਰਿਹਾ, ਬਾਅਦ ਚ ਦੱਸੂਗਾ। ਹਾਂਜੀ।
ਦੀਦੀ, ਮੈਂ ਫੈਨ ਮੈਂ ਅੰਦਰ ਪਾਣਾ ਹੈ, ਪਾ ਲਓ ਅੰਦਰ। ਮੈਂ ਉਹਨਾਂ ਦੇ ਵਾਪਸ।
ਨਾ, ਨਾ ਪੁੱਤ, ਚਲਾਈਂ ਨਾ।
ਇਹ ਨਕਲੀ ਰੋਣ ਡਿਆ।
ਆਹ ਦੇਖੋ।
ਅੱਛਾ, ਫੋਟੋ ਲੈ ਕੇ ਆਇਆ ਸਾਹਿਬਜ਼ਾਦਿਆਂ ਵਾਲੀ। Very good. Good, good, good. ਸਾਹਿਬਜ਼ਾਦੇ।
ਚਾਚੀ ਦਾ ਫੋਨ ਵੱਜਦਾ ਪਿਆ।
ਆ ਲੈ ਫਤਿਹ।
ਪ੍ਰਸ਼ਾਦ ਲਿਆਂਦਾ ਹੈ। ਚਲ ਆ ਕਾਕਾ, ਇੱਧਰ ਆ। ਹੋਰ ਕੁਛ ਪਹਾੜ ਹੈਗੇ ਸੀ? ਕਿੱਡੇ ਕਿੱਡੇ? ਛੋਟੇ ਛੋਟੇ ਸੀ ਕਿ ਵੱਡੇ?
ਪਹਾੜ ਤੇ ਚੜ੍ਹੇ।
ਇੱਧਰ ਆ, ਇੱਧਰ ਆ, ਕਿਹੜੇ ਪਹਾੜ ਤੇ ਚੜ੍ਹਿਆ ਸੀ?
ਪਹਾੜਾਂ ਦੇ ਉੱਤੇ ਘਰ ਸੀ।
ਠੀਕ ਹੈ।
ਇਹ ਉੱਠ ਕੇ।
ਫੁੱਫੜ ਜੀ ਨੂੰ ਲੈ ਜਾਣਾ। ਨਹੀਂ, ਮੈਂ ਕਿਹਾ ਉਹਨਾਂ ਨੂੰ ਵੀ ਲੈ ਜਾਣਾ ਸੀ।
ਕੰਮ ਕਿੰਨੇ ਸੰਭਾਲਣਾ?
ਕੰਮ ਇੱਕ ਦਿਨ ਚਲੋ ਘਰ ਤੇ ਸੰਭਾਲ ਲੈਂਦੇ।
ਪਾਪਾ ਬਿਨਾਂ ਚੱਲਣਾ ਹੀ ਨਹੀਂ ਕੰਮ।
ਹਾਂ, ਨਿਗਰਾਨੀ ਰੱਖਣੀ ਪੈਂਦੀ ਹੈ ਨਾ। ਚਲੋ ਵਧੀਆ। ਬਹਿ ਜਾਓ, ਬਹਿ ਜਾਓ। ਲੱਡੂ ਗੁਰਦੁਆਰੇ ਹੁੰਦੇ।
ਬੜੇ ਸਵਾਦ ਲੱਗੇ।
ਅੱਛਾ, ਲਿਆਓ ਖਾਈਏ ਫਿਰ। ਇੱਕ ਮੈਨੂੰ ਦੇ ਦਿਓ ਬਸ ਲੱਡੂ। ਗੁਰਦੁਆਰੇ ਲਿਆਂਦੇ ਆ। ਬਾਅਦ ਵਿੱਚ ਚਲੋ। ਲੱਡੂ ਹੈ ਪ੍ਰਸ਼ਾਦ। ਕਾਕਾ, ਲੱਡੂ ਖਾਣਾ ਏ?
ਜਦੋਂ ਤੂੰ ਨਿੱਕਾ ਹੁੰਦਾ ਸੀ ਨਾ, ਨਿੱਕਾ ਨਿੱਕਾ ਨਿੱਕਾ, ਫਿਰ ਮੈਂ ਤੈਨੂੰ ਵੇਖਣ ਆਉਂਦੀ ਹੁੰਦੀ ਸੀ।
ਤੇ
ਮੇਰਾ ਕੁਛ ਇੱਥੇ ਰਹਿੰਦਾ ਤਾਂ ਨਹੀਂ ਦੀਦੀ?
ਇੱਧਰ ਆ ਕਾਕੇ, ਉਰਾ। ਕਾਕੇ, ਉਰਾ।
ਮੋਨੀ, ਮੋਨੀ।
Live.
ਹੈਲੋ। ਕੌਣ ਕੌਣ ਹੈ? ਤੈਨੂੰ ਪਤਾ ਨਹੀਂ ਲੱਗਦਾ।
ਕਿਉਂ ਕਾਕੇ ਨੂੰ ਤੰਗ ਕਰਦੇ ਹੋ?
ਮਾਸੀ, ਤੁਸੀਂ ਉੱਪਰ?
ਨਾ, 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 ਨਾ ਪੁੱਤ, ਨਾ। ਡਿਸਟਰਬ ਨਹੀਂ ਕਰਨਾ।
ਸਵਾਦ ਹੈ ਨਾ ਲੱਡੂ?
ਬਹੁਤ ਵਧੀਆ। ਗੁਰਦੁਆਰੇ ਲਏ ਨਾ?
ਇਹ ਕਿਹੜੇ, ਜਿਹੜੇ ਆਪਾਂ ਕੱਲ੍ਹ ਚਾਹ ਵਾਸਤੇ?
ਜਿਹੜੇ ਆਪਾਂ ਨੂੰ ਮਿਲੇ ਨਹੀਂ?
ਮੋਤੀਚੂਰ ਦੇ ਆ।
ਆਹੋ। ਉਹ ਕਹਿੰਦਾ ਮੇਰਾ ਤਾਂ ਰੌਲਾ ਕੋਈ ਸੁਣਨ ਨਹੀਂ ਡਿਆ। ਉਹਦਾ ਹੀ ਪਾ ਲਿਆ ਇਹਨਾਂ ਨੇ ਆ ਕੇ।
ਨਾ ਬਈ।
ਫੋਨ ਕਿੱਥੇ ਆ? ਮੈਂ ਵਿੱਚ ਪਾਤਾ, ਪਾਪਾ ਦਾ ਫੋਨ ਆ।
ਪਾਪਾ, ਪਾਪਾ, ਮੇਰੀ ਚੱਪਲ ਗੁੰਮ ਗਈ ਸੀ ਉੱਥੇ, ਕੋਈ ਲੈ ਗਿਆ ਸੀ ਤੇ ਮੈਨੂੰ ਇਸ ਬਹਾਨੇ ਨਵੀਂ ਚੱਪਲ ਮਿਲ
ਕੋਈ ਗੱਲ ਨਹੀਂ, ਗੁਰਦੁਆਰੇ ਕੋਈ ਡਰ ਨਹੀਂ ਪੁੱਤ, ਲੈ ਗਿਆ ਤਾਂ ਫੇਰ ਕੀ ਹੋ ਗਿਆ?
ਤੇ ਤੈਨੂੰ ਨਵੀਂ ਮਿਲ ਗਈ?
ਹਾਂ।
ਤੈਨੂੰ ਨਵੀਂ ਮਿਲ ਗਈ?
ਵਾਹਿਗੁਰੂ ਜੀ ਨੇ ਦੂਜੀ ਭੇਜ ਤੀ। ਹਾਂਜੀ ਪੁੱਤ। ਲੰਗਰ ਖਾ ਕੇ ਆਏ ਹੋਣੇ ਆ। ਵਾਧੂ ਕੁਛ ਮਿਲ ਜਾਂਦਾ ਹੈ, ਹਨਾ? ਕਿੰਨੇ ਦਾ?
ਤੁਸੀਂ ਤਾਂ ਖਾਓ।
ਖਾਓ ਰੋਟੀ। ਅੰਦਰ, ਅੰਦਰ ਹੋਣਾ। ਖਾਓ, ਭੂਆ ਖਾਂਦੀਆਂ ਨਹੀਂ।
ਅਸੀਂ ਆਏ ਆਂ, ਸਾਡੀ ਫੋਟੋ ਫੂਟੋ ਬਣਾ।
ਆ ਮੈਂ ਵੀਡੀਓ ਆ, ਲਾਈਵ ਚੱਲਦਾ ਪਿਆ, ਲਾਈਵ। ਆ ਵੇ ਲਾਈਵ ਨੈਟ ਤੇ ਚੱਲਦਾ ਪਿਆ।
ਅੱਛਾ, ਅੱਛਾ, ਅੱਛਾ।
ਮੈਂ ਤੁਹਾਡੀਆਂ ਵੀਡੀਓ ਬਣਾਣਾ, ਫੋਟੋਆਂ ਬਣਾਣਾ ਮੈਂ, ਹੋਰ ਕੀ ਹੈ।
ਅੱਛਾ।
ਇਹ ਰਿਕਾਰਡ ਪਿਆ ਰਹੇ ਨਾ ਵਿੱਚੇ। ਕੀ ਗੱਲ ਹੈ ਪੁੱਤ?
ਕੀ ਗੱਲ ਹੈ? ਅੱਛਾ, ਦੱਸੀਂ ਕਿਹੜੇ ਕਿਹੜੇ ਗੁਰਦੁਆਰੇ ਗਏ ਸੀ ਤੁਸੀਂ?
ਅਸੀਂ ਅਨੰਦਪੁਰ ਸਾਹਿਬ ਗਏ ਸੀ।
ਹਾਂ।
ਤੇ ਫਤਿਹਗੜ੍ਹ ਸਾਹਿਬ ਗਏ ਸੀ।
ਹਾਂ।
ਹੋਰ ਸੇਹਰਾ ਸਾਹਿਬ ਗਏ ਸੀ। ਸੀਸਗੰਜ ਸਾਹਿਬ ਗਏ ਸੀ। ਤੇ ਹੋਰ
ਚਰਨ ਕਮਲ ਸਾਹਿਬ ਇੱਥੇ ਆਪਣੇ ਮਾਛੀਵਾੜਾ ਸਾਹਿਬ ਨਾ? ਠੀਕ ਹੈ। ਰਸਤੇ 'ਚ ਤੇ ਆਪਣੇ ਉੱਥੇ ਨਹੀਂ ਗਏ, ਆਪਣੇ ਜਿੱਧਰ ਸਾਹਿਬਜ਼ਾਦੇ, ਚਮਕੌਰ ਸਾਹਿਬ?
ਹਾਂ, ਪਰਿਵਾਰ ਵਿਛੋੜਾ ਵੀ ਗਏ ਸੀਗੇ, ਚਮਕੌਰ ਸਾਹਿਬ ਵੀ ਗਏ ਸੀ।
ਠੀਕ ਹੈ, ਠੀਕ ਹੈ। ਬੜੇ ਰਸਤੇ ਗੁਰਦੁਆਰੇ ਆ। ਵਧੀਆ।
ਸਾਰੀ ਸੈਟਿੰਗ ਕਰ।
ਕਾਕੇ, ਪਹਾੜ ਦੇਖੇ ਸੀ, ਪਹਾੜ? ਹੋਰ ਦੱਸੋ ਫਿਰ। ਬਸ। ਅਨੰਦਪੁਰ ਸਾਹਿਬ ਦਾ ਟੂਰ ਸੀ ਤੇ ਅੱਜ ਘਰ ਵਾਪਸੀ ਸੀ। ਸੰਗਤਾਂ ਦੀਆਂ ਅੱਧੀਆਂ ਸੰਗਤਾਂ ਜਿਹੜੀਆਂ ਸੀ ਉਹ ਰਸਤੇ 'ਚ ਉਤਰ ਕੇ ਤੇ ਆਪਣੇ ਘਰੋਂ ਘਰੀ ਚਲੇ ਗਏ ਆ। ਰਾਤ ਦਾ ਟਾਈਮ ਹੋ ਗਿਆ ਥੋੜ੍ਹਾ, 9 ਵਜੇ, 9:45 ਦਾ ਹੋ ਚੱਲਿਆ। ਤੇ ਜਿਹੜੀਆਂ ਰਸਤੇ 'ਚ ਸੰਗਤਾਂ ਬੱਸ ਤੋਂ ਉਤਰੀਆਂ, ਉਹ ਆਪਣੇ ਆਪਣੇ ਘਰ ਤੋਂ ਸਿੱਧੀਆਂ ਚਲੀਆਂ ਗਈਆਂ। ਜਦੋਂ ਇਹਨਾਂ ਨੇ ਜਾਣਾ ਸੀ ਤੇ ਇੱਥੋਂ ਕਾਫੀ ਵੱਡੀ ਇਕੱਠ ਦੇ ਵਿੱਚ ਸੰਗਤ ਇੱਥੋਂ ਤੁਰੀ ਸੀ ਤੇ ਹੁਣ ਅੱਧੀਆਂ ਰਾਹ 'ਚ ਉਤਰ ਕੇ ਤੇ ਘਰੇ ਚਲੀਆਂ ਗਈਆਂ। ਇਹ ਘਰ ਦੇ ਆਪਣੇ ਜਿਹੜੇ ਨੇ ਰਿਸ਼ਤੇਦਾਰ ਨੇ ਤੇ ਭੂਆ ਦੇ, ਭੂਆ ਦੀ ਬੇਟੀ, ਤੇ ਇਹ ਸਾਰੇ ਫਿਰ ਇੱਥੋਂ ਉਤਰ ਪਏ ਸੀ। ਅੱਜ ਮੌਸਮ ਵੀ ਖਰਾਬ ਹੈ ਥੋੜ੍ਹਾ ਜਿਹਾ, ਬਾਰਿਸ਼ ਕਾਫੀ ਹੋ ਗਈ ਹੈ, ਸੜਕਾਂ ਤੇ ਪਾਣੀ ਵੀ ਰੁਕ ਗਿਆ ਸੀ। ਵੈਸੇ ਵੀ ਇਹ ਬਾਰਿਸ਼ਾਂ ਦਾ ਟਾਈਮ ਹਰ ਪਾਸੇ ਏਦਾਂ ਹੀ ਹੈ। ਠੀਕ ਹੈ ਜੀ, ਅੱਜ ਦਾ ਲਾਈਵ ਇੰਨਾ ਹੀ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।